ਸ਼ਰਧਾਲੂਆਂ ਨਾਲ ਭਰਿਆ ਕੈਂਟਰ ਪਲਟਣ ਦੇ ਕਾਰਨ ਤਿੰਨ ਮੌਤਾਂ ਹੋਈਆਂ ਨੇ, 30 ਤੋਂ ਵੱਧ ਲੋਕ ਜ਼ਖਮੀ ਨੇ। ਮ੍ਰਿਤਕਾਂ ਦੇ ਵਿੱਚ ਇੱਕ ਬੱਚੀ ਵੀ ਸ਼ਾਮਲ ਹੈ। ਇਹ ਸਾਰੇ ਸ਼ਰਧਾਲੂ ਰਾਜਪੁਰਾ ਦੇ ਰਹਿਣ ਵਾਲੇ ਸੀ। ਖੁਰਾਲਗੜ੍ਹ ਸਾਹਿਬ ਮੱਥਾ ਟੇਕ ਕੇ ਪਰਤ ਰਹੇ ਸ਼ਰਧਾਲੂਆਂ ਨਾਲ ਭਰਿਆ ਕੈਂਟਰ ਨੈਣਵਾਂ 'ਚ ਪਲਟ ਗਿਆ, ਜਿਸ ਕਾਰਨ ਇੱਕ ਬੱਚੀ ਸਣੇ ਤਿੰਨ ਸ਼ਰਧਾਲੂਆਂ ਦੀ ਮੌਤ ਹੋ ਗਈ। ਇਹ ਸ਼ਰਧਾਲੂ ਪਿੰਡ ਉੜਦਨ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਦੇ ਵਸਨੀਕ ਦੱਸੇ ਜਾ ਰਹੇ ਨੇ। ਹਾਦਸਾ ਹੁਸ਼ਿਆਰਪੁਰ ਦੇ ਗੜਸ਼ੰਕਰ ਨਜ਼ਦੀਕ ਪਿੰਡ ਨੈਣਵਾ ਨੇੜੇ ਵਾਪਰਿਆ ਹੈ। ਲੋਕਾਂ ਨੇ ਦੱਸਿਆ ਕਿ ਕੈਂਟਰ ਦੀਆਂ ਬ੍ਰੇਕਾਂ ਨਾ ਲੱਗਣ ਕਾਰਨ ਇਹ ਹਾਦਸਾ ਹੋਇਆ ਹੈ, ਜਿਸ ਕਾਰਨ 9 ਸਾਲਾ ਬੱਚੀ ਸਣੇ ਤਿੰਨ ਜਣਿਆਂ ਦੀ ਮੌਤ ਹੋ ਗਈ ਅਤੇ 40 ਦੇ ਕਰੀਬ ਸ਼ਰਧਾਲੂ ਜ਼ਖਮੀ ਨੇ।
ਪਿੰਡ ਉੜਦਨ ਵਿਖੇ ਦਰਦਨਾਕ ਹਾਦਸਾ ਵਾਪਰਿਆ, ਜੋ ਕਿ ਕੱਲ ਉੜਦਨ ਪਿੰਡ ਤੋਂ ਦਲਿਤ ਸਮਾਜ ਦੇ ਗਰੀਬ ਪਰਿਵਾਰ ਲੋਕ ਮਹਾਨ ਪਵਿੱਤਰ ਧਰਤੀ ਗੁਰੂ ਰਵਿਦਾਸ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਖੁਲਾਰਗੜ੍ਹ ਸਾਹਿਬ ਵਿਖੇ ਗਏ ਸਨ, ਜੋ ਰਾਤੀ ਵਾਪਸ ਆ ਰਹੇ ਸੀ ਔਰ ਰਾਤੀ ਤਕਰੀਬਨ 10 ਕੁ ਵਜੇ ਹਾਦਸਾ ਵਾਪਰਿਆ। ਗੱਡੀ ਖਜ਼ਾਨਾ ਚੋਂ ਡਿੱਗਣ ਕਾਰਨ ਜਿੱਥੇ ਗੰਭੀਰ ਰੂਪ ਦੇ ਵਿੱਚ 50 ਤੋਂ ਵੱਧ ਕਰੀਬ ਇਨਸਾਨ ਜ਼ਖਮੀ ਹੋਏ, ਉੱਥੇ ਤਿੰਨ ਬੰਦਿਆਂ ਦੀ ਐਟ ਏ ਟਾਈਮ ਮੌਤ ਹੋ ਚੁੱਕੀ, ਜਿਨ੍ਹਾਂ ਦੇ ਵਿੱਚ ਸਰਦਾਰ ਗੁਰਮੁਖ ਸਿੰਘ, ਸਰਦਾਰ ਜਸਮੇਰ ਸਿੰਘ ਔਰ ਇੱਕ 9 ਸਾਲ ਦੀ ਬੱਚੀ ਨਵਜੋਤ ਕੌਰ ਮੌਕੇ ਤੇ ਹੀ ਡੈਥ ਹੋ ਗਈ। ਸੋ ਬਹੁਤ ਹੀ ਦੁਖਦਾਈ ਘਟਨਾ ਆ ਔਰ ਅੱਜ ਮੈਂ ਇਸ ਟਾਈਮ ਕਰੋਮਾ ਸੈਂਟਰ ਪੀਜੀਆਈ ਵਿਖੇ ਖੜਿਆ, ਜਿੱਥੇ ਇੱਥੇ ਵੀ ਤਕਰੀਬਨ 7 ਜ਼ਖਮੀ ਬਹੁਤ ਹੀ ਗੰਭੀਰ ਜਿਨ੍ਹਾਂ ਦੇ ਸੱਟਾਂ ਵੱਜੀਆਂ, ਉਹ ਜੇਰੇ ਇਲਾਜ ਨੇ ਔਰ ਵੱਖ-ਵੱਖ ਇਸੇ ਤਰ੍ਹਾਂ ਹਸਪੀਟਲਾਂ ਦੇ ਵਿੱਚ ਕੋਈ ਗੜ੍ਹਸ਼ੰਕਰ ਔਰ 32 ਹਸਪੀਟਲ, ਰਜਿੰਦਰਾ ਹਸਪੀਟਲ ਦੇ ਵਿੱਚ ਦਾਖਲ ਨੇ।
ਸਰਕਾਰ ਤੋਂ ਇਹ ਸਾਡੀ ਮੰਗ ਹੈ ਕਿ ਜਿੰਨੇ ਵੀ ਮ੍ਰਿਤਕ ਜਿਹੜੀਆਂ ਰੂਹਾਂ ਨੇ, ਉਹਨਾਂ ਦੇ ਵਾਰਸਾਂ ਨੂੰ 10-10 ਲੱਖ ਰੁਪਇਆ ਦਿੱਤਾ ਜਾਵੇ ਅਤੇ ਜੋ ਜ਼ਖਮੀ ਨੇ ਉਹਨਾਂ ਦਾ ਮੁਫਤ ਇਲਾਜ ਕੀਤਾ ਜਾਵੇ ਅਤੇ ਵੱਧ ਤੋਂ ਵੱਧ ਜਿਹੜੀ ਉਹਨਾਂ ਦੀ ਮਾਲੀ ਸਹਾਇਤਾ ਉਹ ਕੀਤੀ ਜਾਣੀ ਚਾਹੀਦੀ।